ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਜਿਹੜੀ ਵੀਡੀਓ ਬਹੁਤ ਹੀ ਡਿਮਾਂਡਡ ਹੈ ਜੀ। ਇਹ ਵੀਡੀਓ 'ਚ ਆਪਾਂ ਜਿਹੜੇ ਹੈਂਡ ਵਰਕ ਦੇ ਸੂਟ ਲੈ ਕੇ ਆਏ ਆ, ਨਵੇਂ ਜਿਹੇ ਡਿਜ਼ਾਈਨ ਨੇ, ਨਵੇਂ ਨਵੇਂ ਫੈਬਰਿਕ ਦੇ ਉੱਪਰ ਰੈਡੀ ਕੀਤੇ ਨੇ ਤੇ ਸਾਰੇ ਜਿਹੜੇ ਹੈਂਡ ਵਰਕ ਦੇ ਸੂਟ ਨੇ ਬਿਲਕੁਲ ਲੇਟੈਸਟ ਰਹਿਣ ਵਾਲੇ ਨੇ। ਤੁਸੀਂ ਕਿਸੇ ਵੀ ਕਲਰ ਕੰਟਰਾਸਟ 'ਚ ਕਿਸ ਕੋਈ ਵੀ ਡਿਜ਼ਾਈਨ ਰੈਡੀ ਕਰਾ ਸਕਦੇ ਹੋ। ਇਹਨਾਂ ਨਾਲ ਜਿਹੜੇ ਦੁਪੱਟੇ ਰਹਿਣਗੇ, ਦੁਪੱਟੇ ਆਪਾਂ ਤੁਹਾਨੂੰ ਨਹੀਂ ਦਿਖਾ ਰਹੇ ਇਸ ਵੀਡੀਓ 'ਚ, ਆਪਾਂ ਹੈਂਡ ਵਰਕ ਦਾ ਮਟੀਰੀਅਲ ਦਿਖਾ ਰਹੇ ਹਾਂ ਸਾਰਾ, ਜਿਵੇਂ ਦਾ ਹੈਂਡ ਵਰਕ ਦਾ ਡਿਜ਼ਾਈਨ ਹੋਇਆ ਉਹ ਤੁਹਾਨੂੰ ਦਿਖਾ ਰਹੇ ਹਾਂ। ਦੁਪੱਟੇ ਦੇ ਨਾਲ ਤੁਸੀਂ ਕੋਈ ਵੀ ਰੈਡੀ ਕਰਾ ਸਕਦੇ ਹੋ ਆਪਣੀ ਚੋਇਸ ਦਾ। ਕਈਆਂ ਨੂੰ ਕੀ ਪ੍ਰੋਬਲਮ ਹੁੰਦੀ ਹੈ, ਕਈਆਂ ਨੂੰ ਜਿਵੇਂ ਔਰਗੈਂਜ਼ਾ ਟਾਈਪ ਦੁਪੱਟਾ ਕਹਿ ਦਿੰਦੇ ਆ ਵੀ ਖਿਸਕਦਾ, ਇਹ ਸਾਨੂੰ ਨਹੀਂ ਪਸੰਦ, ਤਾਂ ਉਹ ਹੋਰ ਦੁਪੱਟੇ ਰੈਡੀ ਕਰਾਉਣੇ ਆ। ਦੁਪੱਟੇ ਤੁਸੀਂ ਆਪਣੀ ਚੋਇਸ ਅਕੋਰਡਿੰਗ ਰੈਡੀ ਕਰਾ ਸਕਦੇ ਹੋ। ਚਨੌਨ ਦੇ, ਬਰਬਰੀ ਦੇ, ਔਰਗੈਂਜ਼ਾ, ਟੈਬੀ, ਕੋਈ ਵੀ ਦੁਪੱਟਾ ਤੁਸੀਂ ਲਗਵਾ ਸਕਦੇ ਹੋ। ਚਨੌਨ ਹਾਫ, ਸੈਮੀ ਜਾਂ ਪਿਓਰ ਕੋਈ ਵੀ ਤੁਸੀਂ ਲਗਵਾ ਸਕਦੇ ਹੋ। ਤੇ ਇਹ ਜਿਹੜੇ ਡਿਜ਼ਾਈਨ ਰਹਿਣਗੇ ਜੀ, ਜ਼ਰੂਰੀ ਨਹੀਂ ਤੁਸੀਂ ਇਹੀ ਡਿਜ਼ਾਈਨ ਸਾਡੇ ਤੋਂ ਰੈਡੀ ਕਰਾਉਣੇ ਨੇ। ਜੇ ਤੁਹਾਡੇ ਕੋਲੇ ਕੋਈ ਆਪਣੀ ਚੋਇਸ ਦਾ ਡਿਜ਼ਾਈਨ ਹੈ, ਤੁਸੀਂ ਉਹ ਵੀ ਸਾਡੇ ਕੋਲੋਂ ਰੈਡੀ ਕਰਾ ਸਕਦੇ ਹੋ। ਤੇ ਜੀ ਉਸ ਤੋਂ ਪਹਿਲਾਂ ਨਾ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਡਿਜ਼ਾਈਨ ਤੁਹਾਨੂੰ ਪਸੰਦ ਆਉਂਦੇ ਨੇ, ਸਕਰੀਨਸ਼ਾਟ ਲੈ ਕੇ ਸਾਡਾ WhatsApp number ਤੁਹਾਨੂੰ ਸ਼ੋ ਹੋ ਰਿਹਾ, ਉਸ ਤੇ ਸੈਂਡ ਕਰ ਸਕਦੇ ਹੋ। ਜੇ ਤੁਹਾਨੂੰ ਐਵੇਂ ਔਖਾ ਲੱਗਦਾ ਜੀ, ਤੁਸੀਂ ਸਿੱਧਾ ਨਾ ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ, WhatsApp link 'ਚ ਜਾ ਕੇ ਤੁਸੀਂ ਸਿੱਧਾ ਸਾਨੂੰ ਉੱਥੇ ਮੈਸੇਜ ਕਰ ਸਕਦੇ ਹੋ। ਬਹੁਤ ਹੀ ਆਸਾਨ ਤਰੀਕਾ ਹੈ। ਡਿਸਕ੍ਰਿਪਸ਼ਨ ਬਾਕਸ 'ਚ ਫਿਰ WhatsApp link ਤੇ ਸਿੱਧਾ ਮੈਸੇਜ ਹੋ ਜਾਊਗਾ ਜੀ। ਬਹੁਤ ਹੀ ਜ਼ਿਆਦਾ ਆਸਾਨ ਜਿਹੜਾ ਇਹ ਤੁਹਾਡੇ ਲਈ ਕਰ ਦਿੱਤਾ ਮੈਸੇਜ ਕਰਨਾ। ਤੇ ਜੀ ਆਓ ਵੀਡੀਓ ਅੱਗੇ ਸ਼ੁਰੂ ਕਰਦੇ ਹਾਂ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ।
ਜਿਹੜਾ ਤੁਹਾਨੂੰ ਇਹ ਪਹਿਲਾ ਸੂਟ ਦਿਖਾ ਰਹੇ ਹਾਂ, ਇਹ ਸੂਟ ਆਪਾਂ ਸਿਲਕ ਦੇ ਉੱਪਰ ਰੈਡੀ ਕੀਤਾ। ਬਹੁਤ ਹੀ ਵਧੀਆ ਸਟੱਫ ਰਹਿਣ ਵਾਲਾ ਜੀ ਇਹ। ਤੇ ਜਿਹੜਾ ਇਹ ਸਟੱਫ ਆ, ਇਸ 'ਚ ਆਪਣੇ ਕੋਲੇ ਕਾਫੀ ਕਲਰ ਅਵੇਲੇਬਲ ਨੇ। ਥੋੜੇ ਖਾਦੀ ਟਾਈਪ ਇਸ 'ਚ ਲਾਈਨਾਂ ਦਿਖਦੀਆਂ ਨੇ, ਪਰ ਬਹੁਤ ਹੀ ਜ਼ਿਆਦਾ ਵਧੀਆ ਕੰਫਰਟੇਬਲ ਜਿਹਾ ਸਟੱਫ ਆ ਇਹ। ਇਸ 'ਚ ਜਿਹੜੇ ਜਿਹੜੇ ਕਲਰ ਨੇ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਿਓ, ਅਸੀਂ ਤੁਹਾਨੂੰ ਇਹਦੇ ਕਲਰ ਸੈਂਡ ਕਰ ਦਾਂਗੇ ਤੇ ਤੁਸੀਂ ਉਹਨਾਂ ਤੇ ਆਪਣਾ ਸੂਟ ਰੈਡੀ ਕਰਾ ਸਕਦੇ ਹੋ। ਵਰਕ ਤੁਸੀਂ ਦੇਖ ਸਕਦੇ ਹੋ। ਇਹ ਆ ਗਿਆ ਜੀ ਘੇਰੇ ਦਾ ਕੰਮ। ਘੇਰੇ ਦਾ ਕੰਮ ਹੋਇਆ ਹੋਇਆ, ਮੋਤੀ, ਸਿੱਪੀ, ਦਬਕਾ ਤੇ ਥ੍ਰੈਡ ਵਰਕ ਵੀ ਯੂਜ਼ ਕੀਤਾ ਗਿਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਫਿਨਿਸ਼ਿੰਗ, ਜਿਹੜਾ ਪੂਰੀ ਫਿਨਿਸ਼ਿੰਗ ਤੇ ਕੰਮ ਹੋਇਆ ਹੋਇਆ। ਪੂਰਾ ਜਿਹੜਾ ਸਾਡਾ ਕੰਮ ਆ, ਤੁਹਾਨੂੰ ਪੂਰਾ ਨੀਟ ਐਂਡ ਕਲੀਨ ਮਿਲੂਗਾ। ਸਾਰੇ 'ਚ ਦੇਖੋ ਬੁੱਟੀਆਂ ਪਾਈਆਂ ਗਈਆਂ ਨੇ, ਦਬਕੇ ਨਾਲ ਭਰੀਆਂ ਹੋਈਆਂ ਨੇ ਬੁੱਟੀਆਂ ਤੇ ਆਊਟਲਾਈਨ ਆਰੀ ਦੀ ਰਹੇਗੀ। ਇਸ ਤਰ੍ਹਾਂ ਘੇਰਾ, ਬਾਜੂ ਦੀ ਥੋੜ੍ਹੀ ਇੱਕ ਇੱਕ ਲਾਈਨ ਬਣੀ ਹੋਈ ਹੈ, ਤੁਹਾਨੂੰ ਜਿਵੇਂ ਦਿਖਾਈ ਆ ਆਪਾਂ। ਤੇ ਬਹੁਤ ਹੀ ਵਧੀਆ ਡਿਜ਼ਾਈਨ ਹੈ ਜੀ। ਤੁਸੀਂ ਪੌਂਚੇ ਤੇ ਵੀ ਬਣਵਾ ਸਕਦੇ ਹੋ, ਬਾਜੂ ਤੇ ਵਧਾ ਘਟਾ ਸਕਦੇ ਹੋ। ਤੇ ਅਗਲਾ ਜਿਹੜਾ ਸੂਟ ਹੈ, ਇਹ ਆਪਾਂ ਸਟਨ ਔਰਗੈਂਜ਼ਾ ਤੇ ਰੈਡੀ ਕੀਤਾ। ਇੱਕ ਜੀ ਜਿਹੜਾ ਇਹ ਸਟਨ ਔਰਗੈਂਜ਼ਾ ਸਟੱਫ ਆ, ਇਹ ਵੀ ਬਹੁਤ ਹੀ ਜ਼ਿਆਦਾ ਨਾ ਵਧੀਆ ਰਹਿੰਦਾ, ਕੋਈ ਇਹਦੀ ਸ਼ਰਿੰਕਿੰਗ ਦੀ ਨਹੀਂ ਆਪਣੇ ਕੋਲੇ ਕੰਪਲੇਂਟ ਆਉਂਦੀ। ਜਿਹੜਾ ਸਟੱਫ ਆਪਾਂ ਸਾਰਾ ਇਸ ਸੀਜ਼ਨ ਨਾ ਪੂਰਾ ਤਸੱਲੀ ਵਾਲਾ ਸਟੱਫ ਲੈ ਕੇ ਆਇਆ, ਕੋਈ ਸ਼ਰਿੰਕਿੰਗ ਦੀ ਨਹੀਂ ਆਊਗੀ, ਕੋਈ ਐਵੇਂ ਨਹੀਂ ਹੋਊਗਾ ਵੀ ਛਿੱਜਦਾ, ਕੁਛ ਨਹੀਂ ਹੁੰਦਾ, ਪੂਰਾ ਵਧੀਆ ਰਹਿੰਦਾ ਸਟੱਫ। ਕਿਉਂਕਿ ਦੇਖੋ ਹੈ ਨਾ, ਮਟੀਰੀਅਲ ਕਿੰਨਾ ਯੂਜ਼ ਹੁੰਦਾ, ਮਿਹਨਤ ਕਿੰਨੀ ਲੱਗਦੀ ਹੈ ਅਤੇ ਪੈਸਾ ਵੀ ਬਹੁਤ ਇਨਵੈਸਟ ਹੋ ਜਾਂਦਾ ਇਹਨਾਂ 'ਤੇ। ਤਾਂ ਜਿਹੜਾ ਸਟੱਫ ਵਧੀਆ ਹੋਊਗਾ ਤਾਂ ਸਾਰਾ ਹੈ ਨਾ ਵਰਕ ਵਗੈਰਾ ਸਾਰਾ ਕੁਛ ਕੈਰੀ ਹੋ ਜਾਂਦਾ ਹੁੰਦਾ। ਜੇ ਹੁਣ ਸਟੱਫ ਹੀ ਨਹੀਂ ਵਧੀਆ ਹੋਊ ਤਾਂ ਉੱਪਰ ਇੰਨੇ ਪੈਸੇ ਲਾਏ ਦਾ ਵੀ ਕੋਈ ਫਾਇਦਾ ਨਹੀਂ। ਅਤੇ ਸਟਨ ਔਰਗੈਂਜ਼ਾ ਲਿਆ, ਇਸ 'ਚ ਇਹ ਆਪਣੇ ਕੋਲੇ ਵਾਈਟ ਅਵੇਲੇਬਲ ਆ, ਤੁਸੀਂ ਕਿਸੇ ਵੀ ਕਲਰ 'ਚ ਰੈਡੀ ਕਰਾ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਜਿਹੜਾ ਇਹ ਸਟੱਫ ਮਿਲਦਾ। ਅਤੇ ਇਹਦਾ ਵਰਕ ਤੁਸੀਂ ਦੇਖ ਹੀ ਸਕਦੇ ਹੋ, ਸਾਰੀ ਸ਼ਰਟ 'ਚ ਇਹਦਾ ਵਰਕ ਹੋਇਆ ਹੋਇਆ। ਇੱਕ ਐਵੇਂ ਹੁੰਦਾ ਨਾ, ਸਾਰੀ ਸ਼ਰਟ ਦੇ ਵਿੱਚ ਜਿਵੇਂ ਡਿਮਾਂਡ ਹੁੰਦੀ ਹੈ ਕਸਟਮਰਸ ਦੀ, ਅਤੇ ਜਿਵੇਂ ਇਹ ਜ਼ਿਆਦਾ ਭਰਿਆ ਜਿਹਾ ਨਹੀਂ ਹੋਇਆ, ਇਹ ਬਹੁਤ ਵਧੀਆ ਰਹੂਗਾ। ਨਾਲੇ ਤਾਂ ਇਹ ਰੇਂਜ 'ਚ ਬਣ ਜਾਂਦਾ, ਨਾਲੇ ਸਾਰੀ ਸ਼ਰਟ ਦੇ ਉੱਪਰ ਵਰਕ ਆਊਗਾ ਇਸ ਤਰ੍ਹਾਂ। ਅਤੇ ਤੁਸੀਂ ਕੰਮ ਵਧਾਉਣਾ ਘਟਾਉਣਾ ਉਹ ਤੁਹਾਨੂੰ ਦੱਸਿਆ, ਤੁਸੀਂ ਆਪਣੇ ਹਿਸਾਬ ਨਾਲ ਕਰਾ ਸਕਦੇ ਹੋ। ਜਿਹੜਾ ਇਹ ਵਾਲਾ ਜਿਹੜਾ ਸੂਟ ਆ, ਇਹ ਆਪਾਂ ਵੈਲਵਟ ਦੇ ਉੱਪਰ ਰੈਡੀ ਕੀਤਾ। ਵੈਲਵਟ ਦੇ ਉੱਪਰ ਆਪਾਂ ਪੈਚ ਲਗਾਇਆ ਜੀ ਰਾਣੀ ਸ਼ੇਡ ਦਾ, ਰੂਬੀ ਸ਼ੇਡ ਦਾ ਲੱਗਿਆ ਹੋਇਆ, ਰਾਣੀ ਨਹੀਂ ਹੈ, ਰੂਬੀ ਸ਼ੇਡ ਤੇ ਸਕਾਈ ਕਲਰ ਦਾ ਆਪਾਂ ਪੈਚ ਲਾਇਆ ਹੋਇਆ ਇਸ 'ਚ। ਬਹੁਤ ਹੀ ਸੋਹਣਾ ਜਿਹੜਾ ਕਲਰ ਆ। ਤੁਸੀਂ ਵੈਲਵਟ ਦੇ ਵੀ ਕਾਫੀ ਕਲਰ ਆਪਣੇ ਕੋਲੇ ਅਵੇਲੇਬਲ ਨੇ, ਉਹ ਵੀ ਤੁਸੀਂ ਮੰਗਵਾ ਸਕਦੇ ਹੋ ਤੇ ਇਹ 'ਚ ਵੀ ਸੂਟ ਰੈਡੀ ਕਰਾ ਸਕਦੇ ਹੋ। ਵੈਲਵਟ ਆਪਣੇ ਕੋਲੇ ਲਾਈਨਿੰਗ ਵਾਲੀ ਵੀ ਆਈ ਹੈ ਜੀ, ਇਸ ਐਤਕੀ ਨਵੀਂ ਵੈਲਵਟ ਆਈ ਹੈ, ਰੀਜ਼ਨੇਬਲ ਪ੍ਰਾਈਸ ਤੇ ਆ। ਤੇ ਇਹ ਆ ਗਿਆ ਜੀ ਇਹਦਾ ਬਾਜੂ ਦਾ ਕੰਮ। ਇਸ ਤੇ ਵੀ ਸ਼ਰਟ ਤੇ ਕੰਮ ਹੋਇਆ, ਗਲੇ ਦਾ ਬਹੁਤ ਸੋਹਣਾ ਕੰਮ ਹੋਇਆ ਹੋਇਆ। ਤੇ ਇਹ ਬਾਜੂ ਦਾ, ਬਾਜੂ ਦੇ ਉੱਪਰ ਮੂਹਰੀ ਤੋਂ ਉੱਪਰ ਥੋੜਾ ਮਤਲਬ ਦਸ ਇੰਚ ਛੱਡ ਕੇ ਉਹ ਜਿਹੜਾ ਰਾਊਂਡ ਸ਼ੇਪ ਬਣਾਇਆ ਹੋਇਆ ਸੀ। ਤੇ ਜੀ ਆਪਾਂ ਸਕਾਈ ਕਲਰ ਹੈ ਜਿਹੜਾ ਉਹ ਬਾਜੂ ਤੇ ਮੂਹਰੀ ਤੇ ਲਾਇਆ, ਸਕਾਈ ਤੇ ਰੂਬੀ ਦੋ ਕਲਰ ਦਾ ਪੈਚ ਲਾਇਆ। ਤੇ ਸੇਮ ਕੰਮ ਆਪਾਂ ਮੂਰੀਆਂ ਤੇ ਕਰਿਆ ਹੋਇਆ, ਪੌਂਚੇ ਦੀ ਤੇ ਪੌਂਚੇ ਤੇ ਵੀ ਸੇਮ ਕੰਮ ਆ। ਬਹੁਤ ਹੀ ਵਧੀਆ ਲੱਗਦਾ ਜੀ ਇਹ ਵੀ ਨਵਾਂ ਜਿਹਾ ਜਿਹੜਾ ਉਹ ਹੈ ਡਿਜ਼ਾਈਨ ਆ, ਤੁਸੀਂ ਇਹ ਵੀ ਰੈਡੀ ਕਰਾ ਸਕਦੇ ਹੋ। ਗਲੇ ਦਾ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਜੀ। ਅੱਗੇ ਤੁਹਾਨੂੰ ਦਿਖਾਉਣੇ ਆ, ਇਹ ਆ ਗਿਆ ਜੀ ਆਪਣੇ ਹਾਈ ਗ੍ਰੇਡ ਸਿਲਕ ਦੇ ਉੱਪਰ ਰੈਡੀ ਹੋਇਆ। ਇਹ ਸਟੱਫ ਵੀ ਬਹੁਤ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਮਿਲ ਜੂ। ਬਾਕੀ ਜਿਹੜੇ ਆਪਣਾ ਹੈਂਡ ਵਰਕ ਦਾ ਕੰਮ ਆ, ਉਹ ਵੀ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਮਿਲ ਜਾਂਦਾ ਜੀ। ਜੇ ਤੁਸੀਂ ਇਹ ਕੰਮ ਵੀ ਵਧਾਉਣਾ, ਜਿਵੇਂ ਆ ਕਲੀਆਂ ਇੱਕ ਆਪਾਂ ਪਿਛਲੇ ਸੀਜ਼ਨ ਨਾ ਸੇਮ ਕਲੀਆਂ ਪਾਈਆਂ ਸੀਗੀਆਂ, ਪੈਚ ਵਰਕ ਕੀਤਾ ਸੀ ਸੂਟ ਤੇ, ਸੈਂਟਰ 'ਚ ਅਲੱਗ ਅਲੱਗ ਲਾਇਆ ਗਿਆ ਸੀ ਸਟੱਫ ਤੇ ਸਾਈਡਾਂ ਤੇ ਅਲੱਗ। ਬਹੁਤ ਹੀ ਸੋਹਣਾ ਇਹ ਕਲੀਆਂ ਜੁਆਇੰਟ ਤੇ ਜਿਹੜੀਆਂ ਇਹ ਕਲੀਆਂ ਪਾਈਆਂ ਗਈਆਂ ਸੀ, ਬਹੁਤ ਹੀ ਸੋਹਣਾ ਬਣਿਆ ਸੀ ਜੀ ਸੂਟ। ਇਹ ਥੋੜਾ ਅਸੀਂ ਚੇਂਜ ਕੀਤਾ ਇਸ ਤਰ੍ਹਾਂ, ਇਹ ਬਾਜੂ ਦਾ ਡਿਜ਼ਾਈਨ ਰਹੂਗਾ ਜੀ ਤੇ ਇੱਕ ਇੱਕ ਜਿਹੜਾ ਇਹ ਫਲਾਰ ਆ ਇਹ ਬਾਜੂ ਤੇ ਬਣਿਆ ਹੋਇਆ। ਕੰਮ ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ ਕਿੰਨਾ ਸਫਾਈ ਤੇ ਕੰਮ ਹੋਇਆ ਹੋਇਆ। ਕੰਮ ਦੀ ਤੁਹਾਨੂੰ ਕੋਈ ਕੰਪਲੇਂਟ ਨਹੀਂ ਆਊਗੀ। ਸਟੱਫ, ਵਰਕ, ਸਟਿਚਿੰਗ ਤੁਹਾਨੂੰ ਐਨ ਗੁੱਡ ਕੁਆਲਿਟੀ ਦੀ ਮਿਲੂਗੀ ਜੀ। ਇਹਨਾਂ 'ਚ ਜੇ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਦੱਸ ਸਕਦੇ ਹੋ ਵੀ ਸਾਨੂੰ ਇਹ ਸਟੱਫ ਚਾਹੀਦਾ, ਇਹ ਡਿਜ਼ਾਈਨ ਚਾਹੀਦਾ।
ਇਹ ਵੀਡੀਓ 'ਚ ਤੁਹਾਨੂੰ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਜੀ, ਤੁਹਾਨੂੰ ਸਾਡਾ ਕੰਮ ਹੈ ਜਿਹੜਾ ਉਹ ਪਤਾ ਲੱਗ ਸਕੇ। ਸਾਡਾ ਪੇਂਟਿੰਗ ਦਾ, ਸਟਿਚਿੰਗ ਦਾ ਸਾਰਾ ਕੰਮ ਤੁਸੀਂ ਬਹੁਤ ਹੀ ਹਨਾ ਜ਼ਿਆਦਾ ਪਸੰਦ ਕਰ ਰਹੇ ਹੋ, ਤੇ ਇਹ ਵੀਡੀਓ 'ਚ ਸਾਨੂੰ ਐਵੇਂ ਸੀ ਵੀ ਤੁਹਾਨੂੰ ਜਿਹੜਾ ਸਾਡਾ ਹੈਂਡ ਵਰਕ ਦਾ ਉਹ ਵੀ ਤੁਹਾਨੂੰ ਕੰਮ ਪਤਾ ਲੱਗ ਸਕੇ। ਵੈਸੇ ਅਸੀਂ ਕਾਫੀ ਵੀਡੀਓ ਹੈਂਡ ਵਰਕ ਦੇ ਸੂਟਾਂ ਦੀਆਂ ਰੱਖੀਆਂ ਨੇ, ਪਹਿਲਾਂ ਪਾਈਆਂ ਨੇ, ਪਰ ਹਨਾ ਜਿਹੜੇ ਹੁਣ ਲੇਟੈਸਟ ਡਿਜ਼ਾਈਨ ਆਪਾਂ ਰੈਡੀ ਕਰ ਰਹੇ ਹਾਂ ਉਹ ਤੁਹਾਡੇ ਤੁਹਾਡੇ ਨਾਲ ਥੋੜ੍ਹੇ ਜਿਹੇ ਸ਼ੇਅਰ ਕਰਨੇ ਸੀਗੇ। ਤੁਸੀਂ ਕੋਈ ਵੀ ਡਿਜ਼ਾਈਨ ਰੈਡੀ ਕਰਾ ਸਕਦੇ ਹੋ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਭੇਜ ਸਕਦੇ ਹੋ, ਕੋਈ ਵੀ ਡਿਜ਼ਾਈਨ ਵੀ ਸਾਨੂੰ ਸੈਂਡ ਕਰ ਸਕਦੇ ਹੋ। ਉਮੀਦ ਕਰਦੇ ਹਾਂ ਜੀ ਤੁਹਾਨੂੰ ਜਿਹੜੇ ਅੱਜ ਦੇ ਸੂਟ ਨੇ ਉਹ ਸਾਡੇ ਪਸੰਦ ਆਏ ਹੋਣਗੇ। ਜੇ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਜੀ।